ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਬਸ ਕਰੋ ਪਾਪਾ, ਜਦੋਂ ਦੇਖੋ ਆਪਣੇ ਫਰਜ਼ ਹੀ ਦੱਸਦੇ ਰਹਿੰਦੇ ਹੋ। ਮੈਂ ਕਿਹਾ ਸੀ ਵੀ ਮੈਨੂੰ ਪੈਦਾ ਕਰੋ, ਇੰਗਲਿਸ਼ ਮੀਡੀਅਮ ਸਕੂਲ ਵਿੱਚ ਪੜ੍ਹਾਓ, ਦਿਮਾਗ ਖਰਾਬ ਕਰ ਰੱਖਿਆ। ਇਹ ਜੋ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਸਿਰਫ ਆਪਣੇ ਮਤਲਬ ਲਈ ਕੀਤਾ ਸੀ ਤਾਂ ਕਿ ਮੈਂ ਪੜ੍ਹ ਲਿਖ ਕੇ ਤੁਹਾਡਾ ਬਿਜ਼ਨਸ ਸੰਭਾਲਾਂ ਤੇ ਤੁਸੀਂ ਆਰਾਮ ਨਾਲ ਬੁਢਾਪਾ ਲੰਘਾ ਸਕੋ। ਮੈਨੂੰ ਕੀ ਤੁਸੀਂ ਆਪਣਾ ਨੌਕਰ ਸਮਝ ਕੇ ਪਾਲ ਰਹੇ ਸੀ? ਮੈਂ ਨਹੀਂ ਬਣਨਾ ਚਾਹੁੰਦਾ ਤੁਹਾਡਾ ਨੌਕਰ। ਮੈਂ ਆਪਣੀ ਦੁਕਾਨ ਨੂੰ ਇੱਕ ਵੱਡੇ ਸ਼ੋਅਰੂਮ ਵਿੱਚ ਬਦਲਣਾ ਚਾਹੁੰਦਾ ਹਾਂ। ਉਸ ਦੇ ਲਈ ਮੈਨੂੰ ਪੈਸੇ ਚਾਹੀਦੇ ਐ। ਹੁਣ ਉਹ ਪੈਸੇ ਕਿੱਥੋਂ ਆਉਣਗੇ? ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਰਵੀ ਆਪਣੇ ਪਾਪਾ ਨੂੰ ਕਹਿੰਦਾ। ਗੁਰਦਿਆਲ ਸਿੰਘ ਕਹਿੰਦਾ ਹੈ, ਤੂੰ ਭੁੱਲ ਰਿਹੈਂ ਪੁੱਤਰ, ਤੂੰ ਆਪਣੇ ਪਿਓ ਨਾਲ ਗੱਲ ਕਰ ਰਿਹੈਂ। ਹਜੇ ਤਾਂ ਤੇਰਾ ਵਿਆਹ ਵੀ ਨਹੀਂ ਹੋਇਆ, ਤੂੰ ਤਾਂ ਇਸ ਤਰ੍ਹਾਂ ਮੇਰੇ ਨਾਲ ਕਰ ਰਿਹੈਂ ਤੇ ਕੱਲ੍ਹ ਨੂੰ ਤੇਰੀ ਘਰਵਾਲੀ ਆਵੇਗੀ ਤਾਂ ਤੇਰੇ ਏਦਾਂ ਦੇ ਵਿਹਾਰ ਨੂੰ ਦੇਖ ਕੇ ਉਹ ਵੀ ਸਾਡੇ ਨਾਲ ਏਦਾਂ ਦਾ ਹੀ ਵਿਹਾਰ ਕਰੇਗੀ। ਸੋਚ, ਸਾਨੂੰ ਕਿੱਦਾਂ ਦਾ ਲੱਗੇਗਾ? ਤੈਨੂੰ ਪਤਾ ਤੇਰੀ ਮਾਂ ਦੀ ਮੌਤ ਤੋਂ ਬਾਅਦ ਮੈਂ ਤੈਨੂੰ ਕਿਵੇਂ ਪਾਲ-ਪੋਸ ਕੇ ਵੱਡਾ ਕੀਤਾ, ਉਹ ਮੇਰਾ ਦਿਲ ਹੀ ਜਾਣਦਾ। ਆਪਣੀ ਬੁੱਢੀ ਦਾਦੀ ਦੇ ਬਾਰੇ ਤਾਂ ਸੋਚ, ਉਹ ਤੇਰੀ ਇਸ ਭਾਸ਼ਾ ਨੂੰ ਸੁਣ ਕੇ ਕਿੰਨੀ ਦੁਖੀ ਹੋ ਰਹੀ ਹੈ, ਤੈਨੂੰ ਦਿਖਾਈ ਨਹੀਂ ਦਿੰਦਾ? ਤੇ ਇੰਨੇ ਪੈਸੇ ਕਿੱਥੋਂ ਆਉਣਗੇ? ਜਦੋਂ ਤੱਕ ਮੈਂ ਦੁਕਾਨ ਚਲਾਉਂਦਾ ਰਿਹਾ, ਉਦੋਂ ਤੱਕ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ। ਇਸ ਛੋਟੀ ਜਿਹੀ ਦੁਕਾਨ ਤੋਂ ਪੂਰੇ ਪਰਿਵਾਰ ਦਾ ਪਾਲਣ-ਪੋਸ਼ਣ ਕਰਦਾ ਰਿਹਾ। ਆਪਣੇ ਰਿਸ਼ਤੇਦਾਰਾਂ ਦੇ ਵਿਆਹਾਂ ਸ਼ਾਦੀਆਂ ਵਿੱਚ ਸ਼ਾਮਲ ਹੋਇਆ, ਮੈਨੂੰ ਤਾਂ ਕੋਈ ਪਰੇਸ਼ਾਨੀ ਨਹੀਂ ਹੋਈ। ਤੇ ਨਾਲੇ ਫਿਰ ਇੰਨਾ ਪੈਸਾ ਕਿੱਥੋਂ ਆਵੇਗਾ? ਰਵੀ ਬੋਲਿਆ, ਬੁੱਢਿਆ, ਮੇਰੀ ਕੋਈ ਵੀ ਗੱਲ ਤੇਰੇ ਦਿਮਾਗ ਵਿੱਚ ਆਸਾਨੀ ਨਾਲ ਕਿਉਂ ਨਹੀਂ ਪੈਂਦੀ? ਮੰਨ ਕਿਉਂ ਨਹੀਂ ਲੈਂਦੇ ਕਿ ਤੁਸੀਂ ਹੁਣ ਰਿਟਾਇਰ ਹੋਣ ਦੇ ਲਾਇਕ ਹੋ ਚੁੱਕੇ ਹੋ? ਤੁਹਾਡੇ ਤੋਂ ਕੁਝ ਨਹੀਂ ਹੋਵੇਗਾ, ਸਭ ਕੁਝ ਮੈਨੂੰ ਹੀ ਕਰਨਾ ਪਵੇਗਾ। ਮੈਂ ਸੋਚਦਾ ਸੀ ਕਿ ਇਹ ਘਰ ਬਹੁਤ ਪੁਰਾਣਾ ਹੋ ਗਿਆ, ਕਿਉਂ ਨਾ ਇਸ ਨੂੰ ਵੇਚ ਕੇ ਇੱਕ ਵਧੀਆ ਸੁਸਾਇਟੀ ਵਿੱਚ ਇੱਕ ਨਵਾਂ ਘਰ ਲੈ ਲੈਂਦੇ ਹਾਂ। ਇਹਨੂੰ ਵੇਚ ਕੇ ਵਧੀਆ ਪੈਸੇ ਮਿਲ ਜਾਣਗੇ ਤੇ ਸੁਸਾਇਟੀ ਵਿੱਚ ਜੋ ਘਰ ਲਵਾਂਗੇ, ਉਸ ਵਿੱਚ ਏਦਾਂ ਦੇ ਛੋਟੇ-ਛੋਟੇ ਕਈ ਕਮਰੇ ਮਿਲ ਜਾਣਗੇ ਤੇ ਬਚੇ ਹੋਏ ਪੈਸਿਆਂ ਦੇ ਨਾਲ ਮੈਂ ਆਪਣਾ ਸ਼ੋਅਰੂਮ ਵੀ ਖੋਲ੍ਹ ਲਵਾਂਗਾ। ਗੁਰਦਿਆਲ ਸਿੰਘ ਜੀ ਕਹਿਣ ਲੱਗੇ, ਨਹੀਂ ਨਹੀਂ, ਇਸ ਘਰ ਨੂੰ ਮੈਂ ਨਹੀਂ ਵੇਚ ਸਕਦਾ। ਇਹ ਮੇਰੇ ਸੁਪਨਿਆਂ ਦਾ ਘਰ ਹੈ। ਮੈਂ ਤੇ ਤੇਰੀ ਮਾਂ ਨੇ ਕਿੰਨੇ ਸੁਪਨੇ ਦੇਖੇ ਸੀ, ਫੇਰ ਜਾ ਕੇ ਕਿਤੇ ਘਰ ਬਣਾਇਆ ਸੀ। ਤੇ ਤੈਨੂੰ ਪਤਾ ਮੇਰੇ ਪਿਓ ਨੇ ਤਾਂ ਮੈਨੂੰ ਇੱਕ ਰੁਪਇਆ ਵੀ ਨਹੀਂ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਆਪਣੀ ਕਮਾਈ ਨਾਲ ਆਪਣੇ ਸੁਪਨਿਆਂ ਨੂੰ ਪੂਰਾ ਕਰ ਤੇ ਇੱਕ ਤੂੰ ਹੈ ਜਿਹੜਾ ਮੇਰੇ ਮੋਢਿਆਂ ਤੇ ਚੜ੍ਹ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਹੈ। ਮੈਂ ਤੈਨੂੰ ਕਹਿੰਦਾ ਹਾਂ, ਸੁਧਰ ਜਾ, ਨਹੀਂ ਤਾਂ ਕਿਸੇ ਵੀ ਚੰਗੇ ਪਰਿਵਾਰ ਦੀ ਕੁੜੀ ਤੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਨਹੀਂ ਹੋਵੇਗੀ। ਇੰਨਾ ਕਹਿ ਕੇ ਗੁਰਦਿਆਲ ਸਿੰਘ ਉੱਠ ਕੇ ਆਪਣੀ ਮਾਂ ਦੇ ਕੋਲ ਚਲਾ ਗਿਆ ਤੇ ਗੁਰਦਿਆਲ ਦੀ ਮਾਂ ਬੋਲੀ, ਬੇਟਾ! ਮੈਂ ਰਵੀ ਦੀਆਂ ਗੱਲਾਂ ਸੁਣੀਆਂ, ਮੈਂ ਤਾਂ ਕਹਿੰਦੀ ਹਾਂ ਕਿ ਕਿਸੇ ਚੰਗੇ ਘਰ ਦੀ ਕੁੜੀ ਨਾਲ ਇਸ ਦਾ ਵਿਆਹ ਕਰ ਦੇ। ਜੇ ਕੁੜੀ ਸਮਝਦਾਰ ਹੋਈ ਤਾਂ ਇਸ ਨੂੰ ਵੀ ਸਹੀ ਰਸਤੇ 'ਤੇ ਲੈ ਆਵੇਗੀ। ਪਤਾ ਨਹੀਂ ਇਸ ਦੇ ਸਿਰ 'ਤੇ ਇਹ ਕੀ ਭੂਤ ਸਵਾਰ ਐ, ਚੰਗਾ ਭਲਾ ਤੇਰੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਦੇਖ ਲੈਂਦਾ, ਪਰ ਨਹੀਂ, ਇਸ ਨੇ ਤਾਂ ਮੋਬਾਈਲਾਂ ਦਾ ਸ਼ੋਅਰੂਮ ਹੀ ਖੋਲ੍ਹਣਾ। ਗੁਰਦਿਆਲ ਕਹਿਣ ਲੱਗਿਆ, ਮਾਂ, ਵਿਆਹ ਤੋਂ ਯਾਦ ਆਇਆ। ਜੋ ਆਪਣੀ ਪੁਰਾਣੀ ਕਲੋਨੀ ਵਿੱਚ ਸੁਰਜਣ ਸਿੰਘ ਰਹਿੰਦੇ ਸੀ। ਉਹੀ ਜੋ ਗਲੀ ਦੇ ਮੋੜ 'ਤੇ ਐ, ਜਿਨ੍ਹਾਂ ਦੀ ਦੋ ਮੰਜ਼ਲੀ ਕੋਠੀ ਸੀ, ਜਿਨ੍ਹਾਂ ਦੇ ਬਾਪੂ ਨਾਲ ਮੇਰੇ ਬਾਪੂ ਦੀ ਗਹਿਰੀ ਦੋਸਤੀ ਹੁੰਦੀ ਸੀ। ਯਾਦ ਆਇਆ ਤੁਹਾਨੂੰ? ਹਾਂ ਪੁੱਤ, ਆ ਗਿਆ ਯਾਦ। ਉਹਨਾਂ ਨੇ ਮੈਨੂੰ ਬੁਲਾਇਆ ਆਪਣੀ ਬੇਟੀ ਨੇਹਾ ਦੇ ਵਿਆਹ ਦੇ ਲਈ। ਉਹ ਆਪਣੀ ਕੋਠੀ ਵੇਚਣਾ ਚਾਹੁੰਦਾ ਤੇ ਹੁਣ ਮੇਰਾ ਕੰਮ ਹੈ ਪ੍ਰਾਪਰਟੀ ਡੀਲਰ ਦਾ ਤੇ ਜੇ ਤੁਸੀਂ ਕਹੋ ਤਾਂ ਮੈਂ ਇੱਕ ਵਾਰ ਦੇਖ ਆਵਾਂ। ਤਾਂ ਗੁਰਦਿਆਲ ਸਿੰਘ ਦੀ ਮਾਂ ਕਹਿਣ ਲੱਗੀ, ਬੇਟਾ, ਉਹ ਆਪਣੀ ਬੇਟੀ ਦੇ ਵਿਆਹ ਦੇ ਲਈ ਘਰ ਕਿਉਂ ਵੇਚ ਰਹੇ ਐ ਤੇ ਬੇਟੀ ਦੇ ਵਿਆਹ ਤੋਂ ਬਾਅਦ ਆਖਿਰ ਉਹ ਕਿੱਥੇ ਜਾ ਕੇ ਰਵੇਗਾ, ਉਹਨਾਂ ਦੇ ਆਸਰੇ ਦਾ ਕੀ ਹੋਵੇਗਾ? ਕਹਿੰਦੇ-ਕਹਿੰਦੇ ਗੀਤਾ ਜੀ ਦੇ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕਹਿਣ ਲੱਗੀ, ਨਾ ਜਾਣੇ ਇਸ ਸਮਾਜ ਨੇ ਇਹ ਕਿਹੋ ਜਿਹੀ ਰੀਤ ਬਣਾਈ ਐ ਕਿ ਧੀਆਂ ਦੇ ਘਰ ਵਸਾਉਣ ਦੇ ਚੱਕਰ ਵਿੱਚ ਪਿਓ ਨੂੰ ਆਪਣਾ ਘਰ ਜ਼ਮੀਨ ਵੇਚਣਾ ਪੈਂਦਾ। ਧੀ ਤਾਂ ਆਪਣੇ ਸਹੁਰੇ ਘਰ ਚਲੀ ਜਾਂਦੀ ਐ, ਪਰ ਧੀ ਦੇ ਪਰਿਵਾਰ ਵਾਲਿਆਂ ਨੂੰ ਬਿਨਾਂ ਛੱਤ ਤੋਂ ਰਹਿਣਾ ਪੈਂਦਾ। ਪਤਾ ਨਹੀਂ ਕਿੰਨੇ ਹੀ ਕਰਜ਼ੇ ਥੱਲੇ ਉਹ ਆ ਜਾਂਦੇ ਨੇ। ਆਖਿਰ ਲੜਕੇ ਵਾਲਿਆਂ ਨੂੰ ਵੀ ਤਾਂ ਲੜਕੀ ਦੇ ਪਿਓ ਦੇ ਬਾਰੇ ਸੋਚਣਾ ਚਾਹੀਦਾ। ਪਰਮਾਤਮਾ ਕਦੇ ਵੀ ਉਹਨਾਂ ਨੂੰ ਮਾਫ਼ ਨਹੀਂ ਕਰੇਗਾ। ਚੱਲ ਛੱਡ, ਤੂੰ ਆਪਣਾ ਕੰਮ ਪੂਰੀ ਹੀ ਇਮਾਨਦਾਰੀ ਦੇ ਨਾਲ ਕਰ। ਇੰਨਾ ਕਹਿ ਕੇ ਗੀਤਾ ਜੀ ਪਾਠ ਕਰਨ ਲਈ ਚਲੀ ਗਈ। ਅਗਲੇ ਦਿਨ ਗੁਰਦਿਆਲ ਸਿੰਘ ਸੁਰਜਣ ਸਿੰਘ ਦੇ ਘਰ ਪਹੁੰਚ ਗਏ ਤੇ ਮਕਾਨ ਦੇਖ ਕੇ ਬੋਲੇ, ਸੁਰਜਣ ਸਿੰਘ, ਦੱਸੋ ਕੀ ਮੰਗਦੇ ਹੋ ਤੁਸੀਂ ਇਸ ਘਰ ਦਾ, ਤਾਂ ਹੀ ਤਾਂ ਫਿਰ ਮੈਂ ਅਗਲੀ ਪਾਰਟੀ ਦੇ ਅੱਗੇ ਰੇਟ ਰੱਖ ਸਕਾਂਗਾ। ਤਾਂ ਸੁਰਜਣ ਸਿੰਘ ਕਹਿਣ ਲੱਗੇ ਕਿ ਜੇ ਵਧੀਆ ਮੁੱਲ ਲੱਗੇਗਾ ਭਾਈ ਸਾਹਿਬ, ਜੇ ਚੰਗੀ ਕੀਮਤ ਮਿਲ ਜਾਵੇ ਤਾਂ ਮੇਰੀ ਧੀ ਦਾ ਵਿਆਹ ਵੀ ਚੰਗੇ ਤਰੀਕੇ ਨਾਲ ਹੋ ਜਾਵੇ ਤੇ ਅੱਗੇ ਬੇਟਾ ਆਪਣੀ ਜ਼ਿੰਮੇਵਾਰੀ ਆਪ ਚੱਕ ਲਵੇਗਾ ਤੇ ਮੈਂ ਵੀ ਆਪਣੇ ਫਰਜ਼ ਤੋਂ ਮੁਕਤ ਹੋ ਜਾਵਾਂਗਾ। ਤਾਂ ਗੁਰਦਿਆਲ ਜੀ ਬੋਲੇ, ਉਹ ਸਭ ਤਾਂ ਠੀਕ ਹੈ, ਫਿਰ ਤੁਸੀਂ, ਮੇਰਾ ਮਤਲਬ ਭਾਬੀ ਜੀ ਤੇ ਤੁਹਾਡਾ ਬੇਟਾ, ਤੁਸੀਂ ਕਿੱਥੇ ਜਾਓਗੇ? ਤਾਂ ਸੁਰਜਣ ਸਿੰਘ ਬੋਲਿਆ, ਰਹਿ ਲਵਾਂਗੇ ਕਿਸੇ ਕਿਰਾਏ ਦੇ ਮਕਾਨ ਵਿੱਚ। ਤੁਹਾਨੂੰ ਤਾਂ ਪਤਾ ਹੈ ਕਿ ਵਧੀਆ ਲੜਕੇ ਮਿਲਦੇ ਕਿੱਥੇ ਐ। ਵਿਆਹ ਦਾ ਖਰਚਾ, ਦਹੇਜ, ਰਿਸ਼ਤੇਦਾਰਾਂ ਦਾ ਦੇਣ ਲੈਣ, ਬਹੁਤ ਸਾਰਾ ਪੈਸਾ ਖਰਚ ਹੋ ਜਾਂਦਾ ਤੇ ਇੰਨਾ ਪੈਸਾ ਕਿੱਥੋਂ ਆਵੇਗਾ?
ਹਜੇ ਇਹ ਗੱਲਾਂ ਹੋ ਹੀ ਰਹੀਆਂ ਸੀ ਕਿ ਸੁਰਜਣ ਸਿੰਘ ਦੀ ਬੇਟੀ ਨੇਹਾ ਚਾਹ ਲੈ ਕੇ ਆਈ। "ਅੰਕਲ ਜੀ, ਸਤਿ ਸ੍ਰੀ ਅਕਾਲ, ਆਹ ਲਓ ਚਾਹ।" ਸਿਰ ਝੁਕਾ ਕੇ ਨੇਹਾ ਨੇ ਉਹਨਾਂ ਦੇ ਸਾਹਮਣੇ ਚਾਹ ਦੀ ਟਰੇਅ ਰੱਖ ਦਿੱਤੀ। ਗੁਰਦਿਆਲ ਸਿੰਘ ਨੇ ਨੇਹਾ ਦੀ ਸਾਦਗੀ ਨੂੰ ਦੇਖਿਆ ਤੇ ਉਹਨਾਂ ਦੇ ਮਨ ਵਿੱਚ ਕੁਝ ਖਿਆਲ ਆਇਆ। ਨੇਹਾ ਦੀ ਉਹ ਸਾਦਗੀ, ਸਲਵਾਰ ਸੂਟ, ਅੱਖਾਂ ਵਿੱਚ ਸੁਰਮਾ ਤੇ ਮੱਥੇ 'ਤੇ ਇੱਕ ਛੋਟੀ ਜਿਹੀ ਬਿੰਦੀ। ਜਿਵੇਂ ਉਸਨੇ ਆਪਣੀ ਮਾਂ ਤੋਂ ਸਿੱਖਿਆ ਹੋਵੇ ਸਿਰ ਝੁਕਾ ਕੇ, ਮੁਸਕਰਾ ਕੇ ਘਰ ਆਏ ਹੋਏ ਰਿਸ਼ਤੇਦਾਰਾਂ ਦਾ ਸਵਾਗਤ ਕਰਨਾ। ਮੰਨ ਲਓ ਜਿਵੇਂ ਇਹ ਸਭ ਕੁਝ ਉਸਦੇ ਸੰਸਕਾਰਾਂ ਵਿੱਚ ਕੁੱਟ-ਕੁੱਟ ਕੇ ਭਰਿਆ ਗਿਆ ਹੋਵੇ। ਅਚਾਨਕ ਹੀ ਗੁਰਦਿਆਲ ਜੀ ਦੇ ਮਨ ਵਿੱਚ ਗੀਤਾ ਜੀ ਦੀਆਂ ਗੱਲਾਂ ਘੁੰਮਣ ਲੱਗੀਆਂ ਤੇ ਸੋਚਣ ਲੱਗੇ ਕਿ ਮੈਂ ਵੀ ਕਿਸੇ ਪਾਪੀ ਬੇਟੇ ਦੇ ਪਿਓ ਨਾਲ ਜਾਣਿਆ ਜਾਣ ਲੱਗੂੰਗਾ। ਨਹੀਂ ਨਹੀਂ, ਮੈਂ ਏਦਾਂ ਦਾ ਕੋਈ ਕੰਮ ਨਹੀਂ ਕਰਾਂਗਾ। ਮੈਂ ਆਪਣਾ ਫਰਜ਼ ਜ਼ਰੂਰ ਨਿਭਾਵਾਂਗਾ, ਤਾਂ ਹੀ ਤਾਂ ਮੇਰਾ ਪੁੱਤਰ ਵੀ ਆਪਣਾ ਕਰਜ਼ ਚੁਕਾਵੇਗਾ। ਉਹਨਾਂ ਨੇ ਸੁਰਜਣ ਸਿੰਘ ਨੂੰ ਕਿਹਾ, "ਭਾਈ ਸਾਹਿਬ, ਇਸ ਸੌਦੇਬਾਜ਼ੀ ਨੂੰ ਛੱਡੋ, ਮੇਰੇ ਕੋਲ ਤੁਹਾਡੇ ਲਈ ਇੱਕ ਵਧੀਆ ਸੁਝਾਅ ਹੈ। ਇਸ ਸੁਝਾਅ ਨਾਲ ਤੁਹਾਨੂੰ ਆਪਣਾ ਘਰ ਵੀ ਨਹੀਂ ਵੇਚਣਾ ਪਵੇਗਾ ਤੇ ਨੇਹਾ ਬੇਟੀ ਦਾ ਵਿਆਹ ਵੀ ਵਧੀਆ ਘਰ ਵਿੱਚ ਹੋ ਜਾਵੇਗਾ।" ਸੁਰਜਣ ਸਿੰਘ ਤੇ ਉਸਦੀ ਘਰਵਾਲੀ ਤੇ ਉਹਨਾਂ ਦਾ ਬੇਟਾ, ਨੇਹਾ ਸਾਰੇ ਹੈਰਾਨੀ ਨਾਲ ਗੁਰਦਿਆਲ ਸਿੰਘ ਨੂੰ ਦੇਖਣ ਲੱਗੇ। ਗੁਰਦਿਆਲ ਸਿੰਘ ਹੱਸ ਕੇ ਬੋਲਿਆ, "ਮੈਂ ਮਜ਼ਾਕ ਨਹੀਂ ਕਰ ਰਿਹਾ, ਸੱਚ ਕਹਿ ਰਿਹਾਂ। ਹਾਂਜੀ ਹਾਂ, ਤੁਸੀਂ ਮੇਰੇ ਪੁੱਤਰ ਰਵੀ ਨੂੰ ਤਾਂ ਜਾਣਦੇ ਹੀ ਹੋਵੋਗੇ। ਬਸ ਥੋੜ੍ਹਾ ਜਿਹਾ ਮਜ਼ਾਕੀਆ ਹੈ, ਪਰ ਦਿਲ ਦਾ ਬਹੁਤ ਚੰਗਾ ਹੈ, ਜੋ ਦੁਕਾਨ 'ਤੇ ਬੈਠਦਾ। ਉਸ ਨੇ ਮੋਬਾਇਲ ਫੋਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ ਹੈ ਤੇ ਹੁਣ ਉਹ ਮੋਬਾਇਲ ਫੋਨਾਂ ਦਾ ਵੱਡਾ ਸ਼ੋਅਰੂਮ ਖੋਲ੍ਹਣਾ ਚਾਹੁੰਦਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪਣੀ ਮਿਹਨਤ ਨਾਲ ਇੱਕ ਦਿਨ ਉਹ ਵੱਡਾ ਸ਼ੋਅਰੂਮ ਜ਼ਰੂਰ ਖੋਲ੍ਹ ਲਵੇਗਾ। ਬਸ ਮੇਰੀ ਬੇਨਤੀ ਹੈ ਕਿ ਉਸਦੇ ਲਈ ਤੁਸੀਂ ਆਪਣੀ ਬੇਟੀ ਨੇਹਾ ਦਾ ਵਿਆਹ ਮੇਰੇ ਪੁੱਤਰ ਨਾਲ ਕਰਨ ਦੀ ਹਾਮੀ ਭਰ ਦਿਓ ਤੇ ਮੈਨੂੰ ਕੋਈ ਵੀ ਦਾਜ ਦਹੇਜ ਨਹੀਂ ਚਾਹੀਦਾ। ਬਸ ਦੋ ਕੱਪੜਿਆਂ ਵਿੱਚ ਹੀ ਆਪਣੀ ਬੇਟੀ ਨੂੰ ਵਿਦਾ ਕਰ ਦਿਓ ਤੇ ਵਿਆਹ ਸਿਰਫ਼ ਸਿੰਪਲ ਤਰੀਕੇ ਨਾਲ ਕਰ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਇੱਕ ਵੱਡੀ ਪਾਰਟੀ ਮੈਂ ਆਪਣੇ ਘਰ ਵਿੱਚ ਕਰਾਂਗਾ, ਤਾਂ ਜੋ ਸਾਰੇ ਰਿਸ਼ਤੇਦਾਰਾਂ ਤੇ ਕਲੋਨੀ ਵਾਲੇ ਉੱਥੇ ਮੂੰਹ ਮਿੱਠਾ ਕਰ ਲੈਣਗੇ ਤੇ ਇਸ ਪਾਰਟੀ ਵਿੱਚ ਤੁਸੀਂ ਵੀ ਆਪਣੇ ਜਾਣ ਪਹਿਚਾਣ ਵਾਲਿਆਂ ਨੂੰ ਬੁਲਾ ਲੈਣਾ ਤੇ ਤੁਹਾਡਾ ਕੋਈ ਖਰਚਾ ਵੀ ਨਹੀਂ ਹੋਵੇਗਾ। ਕੀ ਕਹਿੰਦੇ ਹੋ ਤੁਸੀਂ?" ਸਾਰੇ ਹੈਰਾਨ ਬੈਠੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਸੀ ਤੇ ਸੋਚਣ ਲੱਗੇ ਕਿ ਹੁਣ ਉਹ ਕੀ ਜਵਾਬ ਦੇਣ। ਗੁਰਦਿਆਲ ਜੀ ਨੂੰ ਲੱਗਿਆ ਕਿ ਸ਼ਾਇਦ ਸੁਰਜਣ ਸਿੰਘ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਨਹੀਂ ਹੋਏ, ਤਾਂ ਉਹਨਾਂ ਨੇ ਕਿਹਾ, "ਜੇ ਤੁਸੀਂ ਚਾਹੋ ਤਾਂ ਮੈਂ ਆਪਣੇ ਬੇਟੇ ਨੂੰ ਇੱਥੇ ਬੁਲਾ ਸਕਦਾ ਹਾਂ, ਤੁਸੀਂ ਉਸਨੂੰ ਦੇਖ ਲੈਣਾ। ਜੇਕਰ ਤੁਹਾਡੀ ਸਾਰਿਆਂ ਦੀ ਰਜ਼ਾਮੰਦੀ ਹੋਈ ਤਾਂ ਹੀ ਅੱਗੇ ਗੱਲ ਤੋਰਾਂਗੇ।" ਸੁਰਜਣ ਸਿੰਘ ਕਦੇ ਆਪਣੇ ਘਰ ਤੇ ਕਦੇ ਆਪਣੀ ਬੇਟੀ ਦੇ ਭਾਗਾਂ ਨੂੰ ਦੇਖ ਰਹੇ ਸੀ ਤੇ ਸੋਚ ਰਹੇ ਸੀ ਕਿ ਇਹ ਫਰਿਸ਼ਤਾ ਮੇਰੀਆਂ ਸਾਰੀਆਂ ਪਰੇਸ਼ਾਨੀਆਂ, ਉਲਝਣਾਂ ਨੂੰ ਖਤਮ ਕਰ ਰਿਹਾ ਹੈ। ਆਖਿਰਕਾਰ ਉਹਨਾਂ ਨੇ ਗੁਰਦਿਆਲ ਜੀ ਦੇ ਪੈਰ ਫੜ ਕੇ ਬੋਲੇ, ਗੁਰਦਿਆਲ ਜੀ, ਮੇਰੇ ਤਾਂ ਭਾਗ ਹੀ ਖੁੱਲ੍ਹ ਗਏ। ਤੁਹਾਡੇ ਪਰਿਵਾਰ ਨਾਲ ਮੇਰੇ ਪਰਿਵਾਰ ਦਾ ਮੇਲ ਹੋਵੇ, ਇਸ ਤੋਂ ਵੱਡੀ ਖੁਸ਼ੀ ਦੀ ਗੱਲ ਮੇਰੇ ਲਈ ਹੋਰ ਕੀ ਹੋ ਸਕਦੀ ਹੈ। ਤੁਸੀਂ ਮੇਰੀ ਸਾਰੀ ਪਰੇਸ਼ਾਨੀ ਇੱਕ ਮਿੰਟ ਵਿੱਚ ਖਤਮ ਕਰ ਦਿੱਤੀ। ਮੈਂ ਇਹ ਤੁਹਾਡਾ ਕਰਜ਼ਾ ਜ਼ਿੰਦਗੀ ਭਰ ਨਹੀਂ ਚੁਕਾ ਸਕਦਾ। ਗੁਰਦਿਆਲ ਜੀ ਬੋਲੇ, ਕਰਜ਼ਾ ਕਰਜ਼ ਨਹੀਂ, ਨੇਹਾ ਬੇਟੀ ਨੇ ਫਰਜ਼ ਨਿਭਾਉਣਾ। ਨੇਹਾ ਹੈਰਾਨੀ ਨਾਲ ਉਹਨਾਂ ਨੂੰ ਦੇਖਣ ਲੱਗੀ ਤਾਂ ਗੁਰਦਿਆਲ ਜੀ ਬੋਲੇ, ਮੇਰੇ ਥੋੜ੍ਹੇ ਵਿਗੜੇ ਹੋਏ ਬੇਟੇ ਨੂੰ ਜੇਕਰ ਸਹੀ ਰਾਸਤੇ ਤੇ ਨੇਹਾ ਲੈ ਆਈ ਤਾਂ ਮੈਂ ਸਮਝਾਂਗਾ ਕਿ ਨੂੰਹ ਨੇ ਆਪਣਾ ਫਰਜ਼ ਨਹੀਂ ਭੁੱਲਿਆ। ਅਕਸਰ ਦੇਖਿਆ ਜਾਂਦਾ ਹੈ ਬੇਟਾ ਆਪਣਾ ਫਰਜ਼ ਭੁੱਲ ਜਾਂਦਾ ਤਾਂ ਨੂੰਹ ਵੀ ਭੁੱਲ ਜਾਂਦੀ ਹੈ, ਪਰ ਮੈਂ ਇੱਦਾਂ ਚਾਹੁੰਦਾ ਹਾਂ ਕਿ ਮੇਰੀ ਨੂੰਹ ਇੱਕ ਮਿਸਾਲ ਬਣੇ ਤੇ ਸਹੁਰੇ ਘਰ ਦਾ ਫਰਜ਼ ਕਦੇ ਨਾ ਭੁੱਲੇ। ਠੀਕ ਹੈ, ਹੁਣ ਮੈਂ ਚੱਲਦਾ ਹਾਂ ਤੇ ਜਲਦ ਹੀ ਤੁਹਾਨੂੰ ਮਿਲਦਾ। ਇੰਨਾ ਕਹਿ ਕੇ ਗੁਰਦਿਆਲ ਜੀ ਉੱਥੋਂ ਚਲੇ ਗਏ ਤੇ ਕੁਝ ਦਿਨਾਂ ਬਾਅਦ ਆਪਣੇ ਬੇਟੇ ਤੇ ਆਪਣੀ ਮਾਂ ਗੀਤਾ ਜੀ ਨੂੰ ਲੈ ਕੇ ਸੁਰਜਣ ਸਿੰਘ ਦੇ ਘਰ ਪਹੁੰਚ ਗਏ। ਨੇਹਾ ਸਾਰਿਆਂ ਨੂੰ ਪਸੰਦ ਆ ਗਈ। ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਦੋਨਾਂ ਦਾ ਵਿਆਹ ਸਾਦੇ ਤਰੀਕੇ ਨਾਲ ਹੋ ਗਿਆ। ਨੇਹਾ ਇੰਨੀ ਸੁਲਝੀ ਹੋਈ ਸੀ ਕਿ ਜਾਂਦੇ ਹੀ ਉਸਨੇ ਸਹੁਰੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ, ਕਿਉਂਕਿ ਵਿਦਾਈ ਦੇ ਸਮੇਂ ਉਸਦੀ ਮਾਂ ਨੇ ਕਿਹਾ ਸੀ ਕਿ ਧੀਏ, ਤੇਰੀ ਸੱਸ ਨਹੀਂ, ਬਜ਼ੁਰਗ ਦਾਦੀ ਸੱਸ ਹੈ ਤੇ ਪਿਤਾ ਸਮਾਨ ਸਹੁਰਾ ਹੈ, ਤਾਂ ਤੈਨੂੰ ਉਸ ਘਰ ਵਿੱਚ ਮਾਂ, ਬੇਟੀ ਤੇ ਨੂੰਹ ਦੀ ਭੂਮਿਕਾ ਨਿਭਾਉਣੀ ਹੋਵੇਗੀ। ਕੁਝ ਦਿਨ ਤਾਂ ਸਭ ਕੁਝ ਵਧੀਆ ਚੱਲਦਾ ਰਿਹਾ। ਰਵੀ ਆਪਣੇ ਪਿਤਾ ਤੇ ਦਾਦੀ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕਰਦਾ ਤੇ ਇੱਧਰ ਨੇਹਾ ਵੀ ਵਧੀਆ ਖਾਣਾ ਬਣਾ ਕੇ ਟਿਫਨ ਪੈਕ ਕਰਕੇ ਰਵੀ ਨੂੰ ਦੇ ਦਿੰਦੀ। ਪਰ ਆਖਿਰ ਇਨਸਾਨ ਆਪਣੀਆਂ ਆਦਤਾਂ ਨੂੰ ਕਦੋਂ ਤੱਕ ਕਿਸੇ ਤੋਂ ਲੁਕੋ ਕੇ ਰੱਖੇਗਾ। ਇੱਕ ਦਿਨ ਰਵੀ ਨੇਹਾ ਨੂੰ ਕਹਿਣ ਲੱਗਿਆ, ਨੇਹਾ, ਪਾਪਾ ਤੇਰੀ ਹਰ ਗੱਲ ਮੰਨਦੇ ਆ ਤੇ ਦਾਦੀ ਵੀ ਤੈਨੂੰ ਬਹੁਤ ਪਿਆਰ ਕਰਦੀ ਐ, ਤਾਂ ਤੂੰ ਪਾਪਾ ਨਾਲ ਗੱਲ ਕਰ ਕਿ ਇਸ ਘਰ ਨੂੰ ਵੇਚ ਕੇ ਕਿਸੇ ਹੋਰ ਸੁਸਾਇਟੀ ਵਿੱਚ ਘਰ ਲੈ ਲੈਂਦੇ ਹਾਂ ਤੇ ਫਿਰ ਬਚੇ ਹੋਏ ਪੈਸਿਆਂ ਨਾਲ ਮੈਂ ਆਪਣਾ ਸ਼ੋਅਰੂਮ ਖੋਲ੍ਹ ਲਵਾਂਗਾ, ਉਹ ਤੇਰੀ ਗੱਲ ਮੰਨ ਜਾਣਗੇ। ਨੇਹਾ ਕਹਿਣ ਲੱਗੀ, ਹਾਏ ਰੱਬਾ, ਤੁਸੀਂ ਮੇਰੇ ਤੋਂ ਕਿਹੋ ਜਿਹਾ ਪਾਪ ਕਰਵਾਉਣਾ ਚਾਹੁੰਦੇ ਹੋ? ਜਿਸ ਇਨਸਾਨ ਨੇ ਮੇਰੇ ਮਾਂ-ਪਿਓ ਨੂੰ ਬੇਘਰ ਹੋਣ ਤੋਂ ਬਚਾਇਆ, ਮੈਂ ਉਸ ਇਨਸਾਨ ਨੂੰ ਹੀ ਬੇਘਰ ਕਰ ਦੇਵਾਂ? ਆਖਿਰਕਾਰ ਪਾਪਾ ਜੀ ਇਹ ਮਕਾਨ ਕਿਉਂ ਨਹੀਂ ਵੇਚਣਾ ਚਾਹੁੰਦੇ, ਇਹ ਕਦੇ ਤੁਸੀਂ ਪੁੱਛਿਆ ਉਹਨਾਂ ਨੂੰ? ਬਾਕੀ ਇਸ ਘਰ ਵਿੱਚ ਕੀ ਖਰਾਬੀ ਹੈ? ਤੁਸੀਂ ਥੋੜ੍ਹੀ ਮਿਹਨਤ ਕਰੋ ਤੇ ਮੈਂ ਵੀ ਤੁਹਾਡੀ ਮਦਦ ਕਰਾਂਗੀ, ਫਿਰ ਆਪਾਂ ਆਪਣੀ ਮਿਹਨਤ ਨਾਲ ਆਪਣੇ ਸੁਪਨਿਆਂ ਦਾ ਮਹਿਲ ਤਿਆਰ ਕਰਾਂਗੇ। ਤਾਂ ਰਵੀ ਕਹਿਣ ਲੱਗਿਆ।
ਜ਼ਿਆਦਾ ਗਿਆਨ ਮੈਨੂੰ ਨਾ ਦੇ। ਮੈਂ ਸੋਚਿਆ ਸੀ ਕਿ ਅਸੀਂ ਤੇਰੇ ਮਾਂ-ਪਿਓ 'ਤੇ ਇਹ ਅਹਿਸਾਨ ਕਰ ਰਹੇ ਹਾਂ ਤਾਂ ਉਸ ਅਹਿਸਾਨ ਦਾ ਬਦਲਾ ਤੂੰ ਚੁਕਾਵੇਂਗੀ, ਪਰ ਤੈਨੂੰ ਤਾਂ ਮੇਰੇ ਪਾਪਾ ਦਾ ਹੀ ਰੰਗ ਚੜ੍ਹ ਗਿਆ। ਛੱਡ, ਤੇਰੇ ਕੋਲੋਂ ਨਹੀਂ ਹੋਵੇਗਾ। ਮੈਨੂੰ ਹੀ ਕੁਝ ਕਰਨਾ ਪਵੇਗਾ। ਇੰਨਾ ਕਹਿ ਕੇ ਰਵੀ ਉੱਥੋਂ ਚਲਾ ਗਿਆ। ਨੇਹਾ ਸੋਚਣ ਲੱਗੀ ਕਿ ਹੌਲੀ-ਹੌਲੀ ਰਵੀ ਦਾ ਗੁੱਸਾ ਠੰਡਾ ਹੋ ਜਾਵੇਗਾ ਤੇ ਉਹ ਆਪਣੇ ਆਪ ਹੀ ਸਹੀ ਰਸਤੇ 'ਤੇ ਆ ਜਾਵੇਗਾ। ਇੱਕ ਦਿਨ ਨੇਹਾ ਨੇ ਫਾਰਮ ਭਰ ਕੇ ਟੇਬਲ ਦੇ ਉੱਪਰ ਰੱਖਿਆ ਤੇ ਗੁਰਦਿਆਲ ਜੀ ਨੂੰ ਕਹਿਣ ਲੱਗੀ, "ਪਾਪਾ ਜੀ, ਬਾਹਰ ਬਹੁਤ ਧੁੱਪ ਐ, ਤੁਸੀਂ ਬੈਂਕ ਕਿੱਥੇ ਜਾਓਗੇ? ਮੈਂ ਫਾਰਮ ਭਰ ਦਿੱਤਾ, ਤੁਸੀਂ ਉਸ ਉੱਪਰ ਸਾਈਨ ਕਰ ਦਿਓ। ਜਦੋਂ ਮੈਂ ਆਪਣੇ ਪਾਪਾ ਦੇ ਘਰ ਜਾਵਾਂਗੀ ਤਾਂ ਉਹ ਫਾਰਮ ਬੈਂਕ ਵਿੱਚ ਜਮ੍ਹਾਂ ਕਰਵਾ ਜਾਵਾਂਗੀ।" ਰਵੀ ਨੇ ਮੌਕੇ ਦਾ ਫਾਇਦਾ ਚੱਕਿਆ। ਉਸਨੂੰ ਪਤਾ ਸੀ ਕਿ ਮੇਰੇ ਪਾਪਾ ਨੇਹਾ 'ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਆ, ਉਹ ਕਦੇ ਵੀ ਉਹਨਾਂ ਕਾਗਜ਼ਾਂ ਨੂੰ ਨਹੀਂ ਪੜ੍ਹਨਗੇ ਤੇ ਉਹਨਾਂ ਕਾਗਜ਼ਾਂ ਦੇ ਵਿੱਚ ਹੀ ਰਵੀ ਨੇ ਇੱਕ ਆਪਣਾ ਕਾਗਜ਼ ਵੀ ਰੱਖ ਦਿੱਤਾ ਤੇ ਆਪਣੀ ਆਦਤ ਦੇ ਅਨੁਸਾਰ ਗੁਰਦਿਆਲ ਜੀ ਨੇ ਬਿਨਾਂ ਪੜ੍ਹੇ ਦਸਤਖਤ ਕਰ ਦਿੱਤੇ ਤੇ ਬਾਹਰ ਨੂੰ ਚਲੇ ਗਏ। ਰਵੀ ਨੇ ਮੌਕਾ ਮਿਲਦੇ ਹੀ ਆਪਣਾ ਪੇਪਰ ਉਹਨਾਂ ਕਾਗਜ਼ਾਂ ਦੇ ਵਿੱਚੋਂ ਬਾਹਰ ਕੱਢਿਆ ਤਾਂ ਨੇਹਾ ਕਹਿਣ ਲੱਗੀ, "ਇਹ ਤਾਂ ਪਾਪਾ ਜੀ ਦੇ ਬੈਂਕ ਦੇ ਪੇਪਰ ਨੇ, ਤੁਸੀਂ ਇਹਨਾਂ ਵਿੱਚੋਂ ਕੀ ਕੱਢ ਰਹੇ ਹੋ?" ਰਵੀ ਨੇ ਕੋਈ ਜਵਾਬ ਨਾ ਦਿੱਤਾ, ਬਲਕਿ ਮੁਸਕਰਾਉਂਦਾ ਹੋਇਆ ਚਲਾ ਗਿਆ। ਕਰੀਬ ਇੱਕ ਮਹੀਨੇ ਬਾਅਦ ਰਵੀ ਨੇ ਫਿਰ ਨੇਹਾ ਨੂੰ ਕਿਹਾ ਕਿ ਨੇਹਾ, ਮੈਂ ਤੈਨੂੰ ਆਖਰੀ ਵਾਰ ਪੁੱਛ ਰਿਹਾ ਕਿ ਤੂੰ ਇਸ ਘਰ ਨੂੰ ਵੇਚਣ ਦੀ ਗੱਲ ਪਾਪਾ ਨਾਲ ਕਰੇਂਗੀ ਜਾਂ ਨਹੀਂ? ਨੇਹਾ ਕਹਿਣ ਲੱਗੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਤਨੀ ਮੈਂ ਤੁਹਾਡੀ ਹਾਂ, ਪਰ ਇਸ ਘਰ ਵਿੱਚ ਰਹਿਣ ਵਾਲੇ ਪਰਿਵਾਰ ਪ੍ਰਤੀ ਵੀ ਮੇਰੀ ਜ਼ਿੰਮੇਵਾਰੀ ਹੈ। ਤੁਸੀਂ ਆਪਣਾ ਫਰਜ਼ ਭੁੱਲ ਚੁੱਕੇ ਹੋ, ਪਰ ਮੈਂ ਸਹੁਰੇ ਘਰ ਦਾ ਕਰਜ਼ ਨਹੀਂ ਭੁੱਲ ਸਕਦੀ। ਜਿਸ ਇਨਸਾਨ ਨੇ ਕਦੇ ਮੇਰੇ ਪਾਪਾ ਨੂੰ ਬੇਘਰ ਹੋਣ ਤੋਂ ਬਚਾਇਆ ਤੇ ਤੁਸੀਂ ਮੈਨੂੰ ਉਸ ਇਨਸਾਨ ਨਾਲ ਧੋਖਾ ਕਰਨ ਦੀ ਗੱਲ ਕਹਿ ਰਹੇ ਹੋ। ਇਹ ਸਭ ਕੁਝ ਮੇਰੇ ਕੋਲੋਂ ਨਹੀਂ ਹੋਵੇਗਾ ਤੇ ਨਾ ਹੀ ਮੈਂ ਤੁਹਾਨੂੰ ਕਰਨ ਦੇਵਾਂਗੀ। ਦੋਨੇ ਪਤੀ-ਪਤਨੀ ਵਿੱਚ ਬਹੁਤ ਬਹਿਸ ਛਿੜ ਗਈ ਤੇ ਗੁੱਸੇ ਵਿੱਚ ਰਵੀ ਨੇ ਨੇਹਾ ਦੇ ਮੂੰਹ 'ਤੇ ਥੱਪੜ ਮਾਰ ਦਿੱਤਾ। ਇਹ ਦੇਖ ਕੇ ਗੁਰਦਿਆਲ ਜੀ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਆਪਣੇ ਬੇਟੇ ਦਾ ਹੱਥ ਫੜ ਕੇ ਕਿਹਾ, "ਨਿਕਲ ਜਾ, ਨਿਕਲ ਜਾ ਮੇਰੇ ਘਰੋਂ ਤੂੰ ਮੇਰੀ ਬੇਟੀ 'ਤੇ ਹੱਥ ਕਿਵੇਂ ਚੁੱਕਿਆ? ਤੂੰ ਭੁੱਲ ਗਿਆ ਇਸ ਘਰ ਵਿੱਚ ਔਰਤਾਂ ਦੀ ਇੱਜ਼ਤ ਕਰੀ ਜਾਂਦੀ ਐ। ਚੰਗਾ ਹੋਇਆ ਤੇਰੀ ਮਾਂ ਇਹ ਸਭ ਕੁਝ ਦੇਖਣ ਤੋਂ ਪਹਿਲਾਂ ਇਸ ਦੁਨੀਆ ਤੋਂ ਚਲੀ ਗਈ।" ਰਵੀ ਨੇ ਗੁੱਸੇ ਵਿੱਚ ਗੁਰਦਿਆਲ ਜੀ ਨੂੰ ਧੱਕਾ ਦਿੱਤਾ ਤੇ ਬੋਲਿਆ, "ਬੁੱਢਿਆ, ਤੇਰੀਆਂ ਬੁੱਢੀਆਂ ਹੱਡੀਆਂ ਵਿੱਚ ਐਨੀ ਤਾਕਤ ਤੇ ਐਨੀ ਹਿੰਮਤ ਵਧ ਗਈ ਕਿ ਮੇਰੇ ਨਾਲ ਬਹਿਸ ਕਰੇਂਗਾ। ਇੱਕ ਵਾਰ ਮੇਰਾ ਹੱਥ ਉੱਠ ਗਿਆ ਤਾਂ ਮੁੜ ਕੇ ਪਾਣੀ ਵੀ ਨਹੀਂ ਮੰਗੋਗੇ। ਮੇਰਾ ਪਿਓ ਹੈਂ, ਇਸ ਕਰਕੇ ਲਿਹਾਜ਼ ਕਰ ਰਿਹਾਂ, ਮੇਰੇ ਸਿਰ 'ਤੇ ਬੈਠਣ ਦੀ ਕੋਸ਼ਿਸ਼ ਨਾ ਕਰ। ਤੇ ਇੰਨਾ ਕਹਿ ਕੇ ਰਵੀ ਉੱਥੋਂ ਚਲਾ ਗਿਆ। ਗੁਰਦਿਆਲ ਸਿੰਘ ਦਾ ਸਰੀਰ ਕੰਬਣ ਲੱਗਿਆ ਤੇ ਉਹ ਥੱਲੇ ਡਿੱਗ ਪਿਆ ਤੇ ਉਹਨਾਂ ਦੇ ਮੱਥੇ 'ਤੇ ਸੱਟ ਲੱਗ ਗਈ। ਨੇਹਾ ਨੇ ਭੱਜ ਕੇ ਆਪਣੇ ਸਹੁਰੇ ਨੂੰ ਸੰਭਾਲਿਆ ਤੇ ਕਹਿਣ ਲੱਗੀ, ਪਾਪਾ ਜੀ, ਤੁਸੀਂ ਠੀਕ ਹੋ? ਤੁਸੀਂ ਚਿੰਤਾ ਨਾ ਕਰੋ, ਤੁਸੀਂ ਜੋ ਮੇਰੇ ਲਈ ਕੀਤਾ ਤੇ ਮੇਰੇ ਪਰਿਵਾਰ ਦੇ ਲਈ ਕੀਤਾ ਹੈ, ਮੈਂ ਉਸ ਦਾ ਕਰਜ਼ ਨਹੀਂ ਭੁੱਲੀ। ਮੈਂ ਰਵੀ ਨੂੰ ਸਹੀ ਰਾਸਤੇ 'ਤੇ ਜ਼ਰੂਰ ਲੈ ਕੇ ਆਵਾਂਗੀ ਤੇ ਉਸਨੂੰ ਅਹਿਸਾਸ ਕਰਵਾਵਾਂਗੀ ਕਿ ਇੱਕ ਬੇਟੇ ਦਾ ਫਰਜ਼ ਕੀ ਹੁੰਦਾ। ਵਿਗੜਿਆ ਹੋਇਆ ਬੇਟਾ ਆਪਣਾ ਫਰਜ਼ ਭੁੱਲ ਸਕਦਾ, ਪਰ ਇਹ ਨੂੰਹ ਆਪਣੇ ਸਹੁਰੇ ਦਾ ਕਰਜ਼ ਨਹੀਂ ਭੁੱਲੀ। ਪਤਾ ਨਹੀਂ ਅੱਜ ਕੱਲ੍ਹ ਕਿੱਦਾਂ ਦੇ ਲੋਕਾਂ ਦੀ ਸੰਗਤ ਵਿੱਚ ਰਹਿੰਦੇ ਆ, ਜੋ ਘਰ ਆਉਂਦੇ ਹੀ ਹਰ ਕਿਸੇ ਦੇ ਨਾਲ ਇੱਦਾਂ ਦਾ ਵਿਹਾਰ ਕਰਦਾ ਹੈ। ਆਖਿਰਕਾਰ ਇਹਨਾਂ ਨੂੰ ਹੋਇਆ ਕੀ ਹੈ? ਹੁਣ ਕੁਝ ਨਾ ਕੁਝ ਤਾਂ ਕਰਨਾ ਹੀ ਪਵੇਗਾ। ਗੁਰਦਿਆਲ ਸਿੰਘ ਕਹਿਣ ਲੱਗਾ, ਧੀਏ, ਇਹ ਦਿਮਾਗ ਦਾ ਬਹੁਤ ਗਰਮ ਹੈ। ਤੂੰ ਇਸਨੂੰ ਸਹੀ ਰਾਸਤੇ 'ਤੇ ਕਿਵੇਂ ਲੈ ਕੇ ਆਵੇਂਗੀ? ਜੋ ਮੈਂ ਤੇ ਮੇਰੀ ਮਾਂ ਨਹੀਂ ਕਰ ਸਕੇ, ਉਹ ਤੂੰ ਕਿਵੇਂ ਕਰੇਂਗੀ? ਤਾਂ ਨੇਹਾ ਕਹਿਣ ਲੱਗੀ, ਜੇ ਔਰਤ ਕੁਝ ਠਾਣ ਲਵੇ ਤਾਂ ਉਹ ਕੀ ਨਹੀਂ ਕਰ ਸਕਦੀ? ਜਦੋਂ ਸੀਤਾ ਰਾਵਣ ਦੇ ਘਮੰਡ ਨੂੰ ਤੋੜ ਸਕਦੀ ਹੈ, ਤਾਂ ਮੈਂ ਆਪਣੇ ਵਿਗੜੇ ਹੋਏ ਪਤੀ ਨੂੰ ਸਹੀ ਰਾਸਤੇ 'ਤੇ ਕਿਉਂ ਨਹੀਂ ਲਿਆ ਸਕਦੀ? ਤੁਸੀਂ ਬਸ ਦੇਖਦੇ ਜਾਓ। ਨੇਹਾ ਨੇ ਗੁਰਦਿਆਲ ਜੀ ਦੇ ਮੱਥੇ 'ਤੇ ਦਵਾਈ ਲਾ ਕੇ ਪੱਟੀ ਕੀਤੀ ਤੇ ਹਲਦੀ ਵਾਲਾ ਦੁੱਧ ਦਿੱਤਾ। ਤੇ ਆਪਣੇ ਪਤੀ ਦੇ ਵਿਹਾਰ ਦੇ ਲਈ ਮਾਫ਼ੀ ਮੰਗੀ ਤੇ ਫਿਰ ਆਪਣੇ ਕੰਮ ਵਿੱਚ ਲੱਗ ਗਈ। ਕੁਝ ਦਿਨ ਚੁੱਪਚਾਪ ਰਵੀ ਦੀ ਹਾਂ ਵਿੱਚ ਹਾਂ ਮਿਲਾਉਂਦੀ ਗਈ ਤੇ ਹੁਣ ਰਵੀ ਨੂੰ ਲੱਗਣ ਲੱਗਿਆ ਕਿ ਨੇਹਾ ਵੀ ਉਹੀ ਚਾਹੁੰਦੀ ਹੈ ਜੋ ਉਹ ਚਾਹੁੰਦਾ ਹੈ। ਇੱਕ ਦਿਨ ਨੇਹਾ ਬਿਜਲੀ ਦਾ ਬਿੱਲ, ਅਖ਼ਬਾਰ ਦਾ ਬਿੱਲ ਤੇ ਕੁਝ ਹੋਰ ਪੇਪਰ ਰਵੀ ਨੂੰ ਫੜਾਉਂਦੀ ਹੋਈ ਕਹਿਣ ਲੱਗੀ ਕਿ ਮੈਂ ਕੱਲ੍ਹ ਇੱਕ ਨੌਕਰੀ ਲਈ ਅਪਲਾਈ ਕੀਤਾ ਤੇ ਉਹਨਾਂ ਫਾਰਮਾਂ 'ਤੇ ਮੈਨੂੰ ਤੁਹਾਡੇ ਦਸਤਖਤਾਂ ਦੀ ਜ਼ਰੂਰਤ ਹੈ। ਵਿਆਹ ਤੋਂ ਪਹਿਲਾਂ ਤਾਂ ਇਹ ਅਧਿਕਾਰ ਮੇਰੇ ਪਾਪਾ ਦਾ ਸੀ ਤੇ ਹੁਣ ਵਿਆਹ ਤੋਂ ਬਾਅਦ ਤੁਸੀਂ ਮੇਰੇ ਪਤੀ ਹੋ ਤੇ ਹੁਣ ਦਸਤਖਤ ਤੁਸੀਂ ਕਰ ਦਿਓ। ਸੋਚਦੀ ਹਾਂ ਕਿ ਘਰ ਵਿਹਲੇ ਬੈਠਣ ਤੋਂ ਚੰਗਾ ਹੈ ਕਿ ਕੋਈ ਚੰਗਾ ਕੰਮ ਕਰ ਲਵਾਂ। ਫਿਰ ਹੀ ਮੈਂ ਤੁਹਾਡੀ ਮਦਦ ਕਰ ਸਕਦੀ ਹਾਂ। ਤੁਸੀਂ ਕੀ ਕਹਿੰਦੇ ਹੋ ਇਸ ਬਾਰੇ? ਤਾਂ ਰਵੀ ਕਹਿਣ ਲੱਗਿਆ, ਤੈਨੂੰ ਨੌਕਰੀ ਕਰਨ ਦੀ ਕੀ ਜ਼ਰੂਰਤ ਹੈ? ਨੇਹਾ ਕਹਿਣ ਲੱਗੀ, ਹੁਣ ਸਾਨੂੰ ਘਰ ਦੇ ਖਰਚੇ ਵਿੱਚ ਹਿੱਸਾ ਦੇਣਾ ਹੋਵੇਗਾ, ਨਹੀਂ ਤਾਂ ਪਾਪਾ ਜੀ ਸਾਨੂੰ ਕਦੋਂ ਘਰੋਂ ਬਾਹਰ ਕੱਢ ਦੇਣ। ਇਹ ਸੁਣ ਕੇ ਰਵੀ ਮੁਸਕਰਾਉਂਦਾ ਹੋਇਆ ਬੋਲਿਆ ਕਿ ਪਾਪਾ ਸਾਨੂੰ ਇਸ ਘਰ ਵਿੱਚੋਂ ਨਹੀਂ ਕੱਢ ਸਕਦੇ। ਤਾਂ ਨੇਹਾ ਕਹਿਣ ਲੱਗੀ, ਉਹ ਕਿਵੇਂ? ਤਾਂ ਰਵੀ ਕਹਿਣ ਲੱਗਿਆ, ਜਦੋਂ ਉਸ ਦਿਨ ਪਾਪਾ ਕਾਗਜ਼ਾਂ ਉੱਪਰ ਦਸਤਖਤ ਕਰ ਰਹੇ ਸੀ, ਤਾਂ ਉਹਨਾਂ ਕਾਗਜ਼ਾਂ ਵਿੱਚ ਇੱਕ ਉਹ ਕਾਗਜ਼ ਸੀ ਜਿਸ ਕਾਗਜ਼ ਨਾਲ ਇਹ ਘਰ ਮੈਂ ਆਪਣੇ ਨਾਮ ਕਰਵਾ ਚੁੱਕਾ ਹਾਂ। ਨੇਹਾ ਮਨ ਹੀ ਮਨ ਸੋਚਣ ਲੱਗੀ ਕਿ ਉਸਨੂੰ ਇਸ ਗੱਲ ਦਾ ਵਿਸ਼ਵਾਸ ਸੀ ਕਿ ਰਵੀ ਨੇ ਜ਼ਰੂਰ ਕੁਝ ਗਲਤ ਕੀਤਾ। ਉਸਨੇ ਕਿਹਾ, ਛੱਡੋ, ਹੁਣ ਮੈਂ ਤੁਹਾਡੇ ਨਾਲ ਹਾਂ, ਆਹ ਲਓ ਚਾਹ ਪੀਓ ਤੇ ਇਸ ਐਪਲੀਕੇਸ਼ਨ 'ਤੇ ਦਸਤਖਤ ਕਰ ਦਿਓ ਤੇ ਫਿਰ ਜਾ ਕੇ ਨਹਾ ਲੈਣਾ, ਤੁਸੀਂ ਦੁਕਾਨ 'ਤੇ ਵੀ ਜਾਣਾ। ਤਾਂ ਰਵੀ ਕਹਿਣ ਲੱਗਿਆ, ਹਾਂ ਹਾਂ, ਲਿਆ ਲਿਆ, ਮੈਂ ਤਾਂ ਭੁੱਲ ਹੀ ਗਿਆ। ਰਵੀ ਨੇ ਜਲਦੀ-ਜਲਦੀ ਵਿੱਚ ਸਾਰੇ ਕਾਗਜ਼ਾਂ 'ਤੇ ਦਸਤਖਤ ਕਰ ਦਿੱਤੇ। ਕਾਗਜ਼ਾਂ ਨੂੰ ਪੜ੍ਹਨਾ ਵੀ ਜ਼ਰੂਰੀ ਨਾ ਸਮਝਿਆ ਤੇ ਨੇਹਾ ਦੇ ਵਿਛਾਏ ਹੋਏ ਜਾਲ ਵਿੱਚ ਉਹ ਫਸ ਗਿਆ। ਕਰੀਬ ਪੰਦਰਾਂ ਦਿਨਾਂ ਬਾਅਦ ਰਵੀ ਕੁਝ ਲੋਕਾਂ ਨੂੰ ਘਰ ਦਿਖਾਉਣ ਦੇ ਲਈ ਲੈ ਆਇਆ ਤਾਂ ਗੁਰਦਿਆਲ ਜੀ ਦੇ ਸਾਹਮਣੇ ਬੋਲਿਆ, ਇਸ ਘਰ ਦਾ ਚੰਗਾ ਜਿਹਾ ਮੁੱਲ ਲਾਓ, ਫਿਰ ਹੀ ਮੈਂ ਇਸ ਘਰ ਨੂੰ ਵੇਚਾਂਗਾ। ਇਹ ਗੱਲ ਸੁਣ ਕੇ ਗੁਰਦਿਆਲ ਸਿੰਘ ਜੀ ਕਹਿਣ ਲੱਗੇ, ਰਵੀ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਮੈਂ ਇਸ ਘਰ ਨੂੰ ਨਹੀਂ ਵੇਚਣਾ ਚਾਹੁੰਦਾ। ਤਾਂ ਰਵੀ ਕਹਿਣ ਲੱਗਿਆ, ਤੁਹਾਨੂੰ ਪੁੱਛਦਾ ਕੌਣ ਹੈ? ਇਹ ਘਰ ਮੇਰਾ, ਮੇਰੀ ਮਰਜ਼ੀ, ਮੈਂ ਵੇਚਾਂ ਚਾਹੇ ਰੱਖਾਂ। ਗੁਰਦਿਆਲ ਸਿੰਘ ਬੋਲੇ, ਇਹ ਘਰ ਤੇਰਾ ਕਿਵੇਂ ਹੋ ਗਿਆ? ਰਵੀ ਨੇ ਉਹਨਾਂ ਦੇ ਸਾਹਮਣੇ ਘਰ ਦੇ ਪੇਪਰ ਦਿਖਾਏ ਤੇ ਬੋਲੇ, ਇੱਜ਼ਤ ਨਾਲ ਘਰ ਦੇ ਇੱਕ ਕੋਨੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਚੁੱਪਚਾਪ ਮੂੰਹ ਬੰਦ ਕਰਕੇ ਰੱਖੋ, ਨਹੀਂ ਤਾਂ ਨਹੀਂ ਤਾਂ ਹੱਥ ਫੜ ਕੇ ਘਰੋਂ ਬਾਹਰ ਕੱਢ ਦੇਵਾਂਗਾ ਤੇ ਫਿਰ ਦੋਨਾਂ ਮਾਂ ਪੁੱਤਾਂ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਆਵਾਂਗਾ ਤੇ ਮੈਨੂੰ ਏਦਾਂ ਕਰਨ ਤੋਂ ਤੁਹਾਡੀ ਨੂੰਹ ਵੀ ਨਹੀਂ ਰੋਕ ਸਕੇਗੀ। ਰਵੀ ਇੰਨਾ ਗੁੱਸੇ ਵਿੱਚ ਉੱਚੀ-ਉੱਚੀ ਬੋਲ ਰਿਹਾ ਸੀ ਕਿ ਗਲੀ ਮੁਹੱਲੇ ਵਾਲੇ ਵੀ ਇਕੱਠੇ ਹੋ ਗਏ। ਗੁਰਦਿਆਲ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਰਵੀ ਕਹਿਣ ਲੱਗਿਆ, ਇਹ ਡਰਾਮੇਬਾਜ਼ੀ ਕਿਤੇ ਹੋਰ ਜਾ ਕੇ ਕਰਨਾ, ਬੰਦ ਕਰੋ ਆਪਣਾ ਰੋਣਾ ਧੋਣਾ। ਮੈਂ ਤਾਂ ਤੁਹਾਨੂੰ ਕਹਿੰਦਾ ਹਾਂ ਕਿ ਮੈਂ ਤੁਹਾਨੂੰ ਘਰੋਂ ਕੱਢਾਂ ਉਸ ਤੋਂ ਪਹਿਲਾਂ ਤੁਸੀਂ ਆਪਣੀ ਮਾਂ ਨੂੰ ਲਓ ਤੇ ਮੇਰੇ ਘਰੋਂ ਦਫਾ ਹੋ ਜਾਓ। ਨੇਹਾ ਕਮਰੇ 'ਚੋਂ ਬਾਹਰ ਆਈ ਤੇ ਬੋਲੀ, ਨਹੀਂ, ਪਾਪਾ ਜੀ ਤੇ ਦਾਦੀ ਜੀ ਇਸ ਘਰ 'ਚੋਂ ਨਹੀਂ ਜਾਣਗੇ ਕਿਉਂਕਿ ਹਜੇ ਉਹਨਾਂ ਦੀ ਨੂੰਹ ਇਸ ਘਰ ਵਿੱਚ ਰਹਿੰਦੀ ਹੈ ਤੇ ਤੁਹਾਨੂੰ ਇਹ ਗਲਤ ਕੰਮ ਕਰਨ ਤੋਂ ਉਹਨਾਂ ਦੀ ਨੂੰਹ ਹੀ ਰੋਕੇਗੀ। ਤਾਂ ਰਵੀ ਕਹਿਣ ਲੱਗਿਆ, ਮੈਨੂੰ ਪਤਾ ਸੀ ਤੂੰ ਮੇਰੇ ਨਾਲ ਹੋਣ ਦਾ ਸਿਰਫ ਨਾਟਕ ਹੀ ਕਰ ਰਹੀ ਐਂ, ਮੈਨੂੰ ਕੀ ਕੱਚਾ ਖਿਲਾੜੀ ਸਮਝ ਰੱਖਿਆ? ਦੱਸ ਮੈਨੂੰ ਕਿਵੇਂ ਕੀ ਕਰੇਂਗੀ, ਕਿਉਂਕਿ ਘਰ ਦੇ ਕਾਗਜ਼ ਤਾਂ ਮੇਰੇ ਕੋਲ ਐ। ਮੈਨੂੰ ਪਤਾ ਤੂੰ ਬਹੁਤ ਪੜ੍ਹੀ ਲਿਖੀ ਐਂ, ਪਰ ਮੈਂ ਵੀ ਕੱਚਾ ਖਿਲਾੜੀ ਨਹੀਂ। ਨੇਹਾ ਕਹਿਣ ਲੱਗੀ, ਤੁਸੀਂ ਕੱਚੇ ਖਿਲਾੜੀ ਨਹੀਂ ਬਲਕਿ ਘਮੰਡੀ ਖਿਲਾੜੀ ਹੋ, ਜੋ ਆਪਣੇ ਘਮੰਡ ਵਿੱਚ ਸਾਹਮਣੇ ਵਾਲੇ ਖਿਡਾਰੀ ਨੂੰ ਕਮਜ਼ੋਰ ਸਮਝਦਾ ਹੈ ਤੇ ਜਿਹੜਾ ਤੁਹਾਡੇ ਹੱਥ ਵਿੱਚ ਕਾਗਜ਼ ਹੈ ਉਹ ਹੁਣ ਕਿਸੇ ਕੰਮ ਦਾ ਨਹੀਂ, ਰੱਦੀ ਵਾਲਾ ਵੀ ਉਸ ਕਾਗਜ਼ ਨੂੰ ਨਹੀਂ ਲਵੇਗਾ ਤੇ ਜੋ
ਲੋਕ ਘਰ ਖਰੀਦਣ ਆਏ ਸੀ, ਉਹ ਰਵੀ ਨੂੰ ਕਹਿਣ ਲੱਗੇ, ਰਵੀ, ਭਾਬੀ ਜੀ ਕੀ ਕਹਿ ਰਹੇ ਆ? ਤਾਂ ਨੇਹਾ ਕਹਿਣ ਲੱਗੀ, ਭਾਈ ਸਾਹਿਬ, ਮੈਂ ਬਿਲਕੁਲ ਸਹੀ ਕਹਿ ਰਹੀ ਹਾਂ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਡੇ ਘਰੋਂ ਚਲੇ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗੀ। ਇਹ ਸੁਣ ਕੇ ਉਹ ਲੋਕ ਡਰਦੇ ਹੋਏ ਘਰੋਂ ਚਲੇ ਗਏ। ਰਵੀ ਜਿਵੇਂ ਹੀ ਨੇਹਾ ਦੇ ਕੋਲ ਗਿਆ ਤਾਂ ਨੇਹਾ ਨੇ ਘਰ ਦੇ ਅਸਲੀ ਕਾਗਜ਼ ਉਸ ਨੂੰ ਦਿਖਾਏ ਤੇ ਕਹਿਣ ਲੱਗੀ, ਦੇਖੋ, ਇਹ ਘਰ ਅੱਜ ਵੀ ਪਾਪਾ ਜੀ ਦੇ ਨਾਮ ਤੇ ਹੈ, ਕਿਉਂਕਿ ਉਹੀ ਇਸ ਘਰ ਦੇ ਅਸਲੀ ਮਾਲਕ ਹਨ, ਤੁਸੀਂ ਨਹੀਂ। ਜਿਸ ਦਿਨ ਤੁਸੀਂ ਇੱਕ ਚੰਗੇ ਬੇਟੇ ਹੋਣ ਦਾ ਫਰਜ਼ ਨਿਭਾਓਗੇ, ਉਸ ਦਿਨ ਹੀ ਤੁਸੀਂ ਇਸ ਘਰ ਦੇ ਅਸਲੀ ਹੱਕਦਾਰ ਹੋਵੋਗੇ, ਨਹੀਂ ਤਾਂ ਪਾਪਾ ਜੀ, ਤੁਸੀਂ ਇਹ ਘਰ ਕਦੇ ਵੀ ਇਸ ਦੇ ਨਾਮ ਤੇ ਨਾ ਕਰਨਾ। ਮੈਂ ਤਾਂ ਉਮੀਦ ਵੀ ਨਹੀਂ ਕਰ ਸਕਦੀ ਕਿ ਤੁਸੀਂ ਇਸ ਤਰ੍ਹਾਂ ਦੀ ਘਟੀਆ ਹਰਕਤ ਕਰੋਗੇ। ਤੁਹਾਡੇ ਨਾਲ-ਨਾਲ ਮੈਨੂੰ ਖੁਦ ਨੂੰ ਵੀ ਇਸ ਦਲਦਲ ਦੇ ਵਿੱਚ ਫਸਣਾ ਪਿਆ, ਕਿਉਂਕਿ ਮੈਂ ਆਪਣਾ ਫਰਜ਼ ਨਿਭਾਉਣਾ ਚਾਹੁੰਦੀ ਹਾਂ। ਤੇ ਇੰਨਾ ਕਹਿ ਕੇ ਨੇਹਾ ਨੇ ਉਹ ਕਾਗਜ਼ ਗੁਰਦਿਆਲ ਜੀ ਦੇ ਹੱਥਾਂ ਤੇ ਰੱਖ ਦਿੱਤੇ। ਗੁਰਦਿਆਲ ਸਿੰਘ ਨੇ ਇੱਕ ਜ਼ੋਰਦਾਰ ਥੱਪੜ ਆਪਣੇ ਮੁੰਡੇ ਦੇ ਮੂੰਹ ਤੇ ਮਾਰਿਆ ਤੇ ਬੋਲਿਆ, ਸਾਧੂਆਂ ਦੇ ਵਿੱਚ ਰਹਿ ਕੇ ਵਿਗੜੇ ਹੋਏ ਡਾਕੂ ਵੀ ਇੱਕ ਚੰਗੇ ਇਨਸਾਨ ਬਣ ਜਾਂਦੇ ਐ ਤੇ ਇੱਕ ਤੇ ਇੱਕ ਇੰਨੀ ਚੰਗੀ ਪਤਨੀ ਮਿਲਣ ਤੇ ਵੀ ਤੂੰ ਇੱਕ ਚੰਗਾ ਇਨਸਾਨ ਨਹੀਂ ਬਣ ਸਕਿਆ। ਬੇਟਾ, ਅੱਜ ਨਾ ਕੱਲ੍ਹ ਇਹ ਸਾਰਾ ਕੁਝ ਤੇਰਾ ਹੀ ਐ, ਪਰ ਤੂੰ ਬੇਟੇ ਹੋਣ ਦਾ ਫਰਜ਼ ਭੁੱਲ ਗਿਆ ਤੇ ਇਹ ਪਰਾਈ ਕੁੜੀ, ਜਿਸ ਦੇ ਪਿਓ ਦੀ ਮੈਂ ਇੱਕ ਮਦਦ ਕੀਤੀ ਤੇ ਇਹ ਉਹ ਕਰਜ਼ ਚੁਕਾਉਣ ਦੇ ਲਈ ਦਿਨ ਰਾਤ ਇੱਕ ਕਰਨ ਵਿੱਚ ਲੱਗੀ ਰਹੀ। ਪਰ ਤੂੰ ਮੇਰਾ ਬੇਟਾ ਹੋ ਕੇ ਵੀ ਮੇਰਾ ਨਾ ਹੋਇਆ। ਸ਼ਰਮ ਆਉਂਦੀ ਹੈ ਮੈਨੂੰ ਆਪਣੀ ਪਰਵਰਿਸ਼ ਤੇ। ਫਿਰ ਰਵੀ ਦੀ ਦਾਦੀ ਕਹਿਣ ਲੱਗੀ, ਰਵੀ, ਮੈਨੂੰ ਬਹੁਤ ਦੁੱਖ ਹੋਇਆ ਬੇਟਾ, ਅਸੀਂ ਤੈਨੂੰ ਵਧੀਆ ਸੰਸਕਾਰ ਦਿੱਤੇ, ਤੇਰੀ ਹਰ ਜ਼ਰੂਰਤ ਨੂੰ ਪੂਰਾ ਕੀਤਾ, ਪਰ ਫਿਰ ਤੂੰ ਸਾਡੇ ਨਾਲ ਏਦਾਂ ਕਿਵੇਂ ਕਰ ਸਕਦਾ? ਪਰਾਈ ਕੁੜੀ ਆਪਣੀ ਹੋ ਗਈ ਤੇ ਮੇਰਾ ਸਕਾ ਪੋਤਾ ਸਾਨੂੰ ਘਰੋਂ ਬਾਹਰ ਕੱਢ ਰਿਹਾ ਸੀ। ਹੇ ਪਰਮਾਤਮਾ, ਇਹ ਸਭ ਦਿਖਾਉਣ ਤੋਂ ਪਹਿਲਾਂ ਮੈਨੂੰ ਆਪਣੇ ਕੋਲ ਕਿਉਂ ਨਹੀਂ ਬੁਲਾ ਲਿਆ? ਨੇਹਾ ਰਵੀ ਦੇ ਕੋਲ ਜਾ ਕੇ ਬੋਲੀ, ਦੇਖ ਰਹੇ ਹੋ ਨਾ ਤੁਸੀਂ, ਅੱਜ ਤੁਹਾਡੀ ਵਜ੍ਹਾ ਨਾਲ ਦਾਦੀ ਤੇ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਨੇ। ਤੁਸੀਂ ਇਹ ਗੱਲ ਕਿਉਂ ਨਹੀਂ ਸਮਝਦੇ? ਅੱਜ ਨਹੀਂ ਤਾਂ ਕੱਲ੍ਹ ਇਹ ਸਭ ਕੁਝ ਤੁਹਾਡਾ ਹੀ ਹੈ। ਜੇਕਰ ਤੁਸੀਂ ਆਪਣਾ ਕੰਮ ਅੱਗੇ ਵਧਾਉਣਾ ਚਾਹੁੰਦੇ ਹੋ ਤਾਂ ਆਪਣੀ ਮਿਹਨਤ ਨਾਲ ਵਧਾਓ ਤੇ ਮਿਹਨਤ ਕਰਕੇ ਵਧਾਏ ਹੋਏ ਕੰਮ ਦਾ ਸਕੂਨ ਹੀ ਕੁਝ ਹੋਰ ਹੁੰਦਾ, ਨਹੀਂ ਤਾਂ ਤੁਸੀਂ ਵੱਡੇ ਘਰ ਵਿੱਚ ਰਹਿ ਤਾਂ ਲਵੋਗੇ ਪਰ ਤੁਹਾਨੂੰ ਨੀਂਦ ਨਹੀਂ ਆਵੇਗੀ। ਕੱਲ੍ਹ ਨੂੰ ਸਾਡੇ ਵੀ ਬੱਚੇ ਹੋਣਗੇ ਤੇ ਉਹ ਤੁਹਾਡੇ ਨਾਲ ਇਸ ਤਰ੍ਹਾਂ ਕਰਨਗੇ ਤਾਂ ਤੁਹਾਨੂੰ ਕਿੱਦਾਂ ਲੱਗੇਗਾ? ਇਹ ਸੁਣ ਕੇ ਰਵੀ ਆਪਣੇ ਪਾਪਾ ਤੇ ਦਾਦੀ ਦੇ ਪੈਰ ਫੜ ਕੇ ਰੋਣ ਲੱਗਿਆ ਤੇ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦਿਓ, ਮੈਂ ਲਾਲਚ ਵਿੱਚ ਅੰਧਾ ਹੋ ਗਿਆ ਸੀ।
ਹਰ ਚੀਜ਼ ਆਸਾਨੀ ਨਾਲ ਪਾ ਲੈਣਾ ਚਾਹੁੰਦਾ ਸੀ, ਇਸ ਲਈ ਇਸ ਗਲਤ ਰਸਤੇ ਤੇ ਤੁਰ ਪਿਆ। ਨੇਹਾ ਨੇ ਮੈਨੂੰ ਚੰਗਾ ਸਬਕ ਸਿਖਾਇਆ। ਮੈਂ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਉਹੀ ਕਰਾਂਗਾ ਜੋ ਤੁਸੀਂ ਕਹੋਗੇ। ਮੈਂ ਤੁਹਾਡਾ ਗੁਨਾਹਗਾਰ ਹਾਂ, ਤੁਸੀਂ ਜੋ ਵੀ ਸਜ਼ਾ ਮੈਨੂੰ ਦੇਣਾ ਚਾਹੁੰਦੇ ਹੋ, ਦੇ ਦਿਓ। ਰਵੀ ਦੇ ਹੰਝੂ ਸੱਚੇ ਸੀ। ਨੇਹਾ ਗੁਰਦਿਆਲ ਜੀ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗੀ, ਪਾਪਾ ਜੀ, ਇਹਨਾਂ ਦੀ ਗਲਤੀ ਦੇ ਲਈ ਤੁਸੀਂ ਇਹਨਾਂ ਨੂੰ ਮਾਫ਼ ਕਰ ਦਿਓ। ਹਰ ਇਨਸਾਨ ਨੂੰ ਇੱਕ ਮੌਕਾ ਮਿਲਣਾ ਹੀ ਚਾਹੀਦਾ। ਆਪਣੇ ਬੇਟੇ ਤੇ ਆਪਣੀ ਪਰਵਰਿਸ਼ ਤੇ ਭਰੋਸਾ ਰੱਖੋ। ਰਵੀ ਤੁਹਾਨੂੰ ਇੱਕ ਚੰਗਾ ਬੇਟਾ ਬਣ ਕੇ ਦਿਖਾਵੇਗਾ, ਮੈਂ ਇਹ ਵਾਅਦਾ ਕਰਦੀ ਹਾਂ। ਗੁਰਦਿਆਲ ਸਿੰਘ ਨੇ ਰਵੀ ਨੂੰ ਗਲੇ ਨਾਲ ਲਗਾਇਆ ਤੇ ਬੋਲਿਆ, ਬੇਟਾ, ਸਭ ਕੁਝ ਤੇਰਾ ਹੀ ਹੈ। ਮੈਂ ਅੱਜ ਹੀ ਸਭ ਕੁਝ ਤੇਰੇ ਨਾਮ ਕਰ ਦਿੰਦਾ ਹਾਂ। ਬਸ ਜਦੋਂ ਤੱਕ ਜਿਉਂਦਾ ਹਾਂ, ਉਦੋਂ ਤੱਕ ਇਸ ਘਰ ਨੂੰ ਵੇਚਣ ਦੀ ਗੱਲ ਬਿਲਕੁਲ ਨਾ ਕਰਨਾ। ਫਿਰ ਗੁਰਦਿਆਲ ਸਿੰਘ ਨੇ ਆਪਣੀ ਵਸੀਅਤ ਬਣਵਾਈ, ਪਰ ਉਸ ਵਿੱਚ ਨਿਯਮ ਕਈ ਬਣਾਏ ਕਿ ਚਾਹ ਕੇ ਵੀ ਰਵੀ ਕਦੇ ਧੋਖਾ ਨਹੀਂ ਕਰ ਸਕੇਗਾ। ਰਵੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ। ਅਗਲੇ ਦਿਨ ਹੀ ਉਸ ਦੇ ਵਿਹਾਰ ਵਿੱਚ ਬਦਲਾਵ ਨਜ਼ਰ ਆਉਣ ਲੱਗਿਆ, ਜੋ ਇੱਕ
ਮਾਂ, ਬੁੱਢੀ ਦਾਦੀ ਦੇ ਨਾਲ ਤੇ ਇੱਕ ਪਤਨੀ ਦੇ ਲਈ ਚੰਗੇ ਭਵਿੱਖ ਦੀ ਨਿਸ਼ਾਨੀ ਸੀ। ਰਵੀ ਆਪਣੇ ਪਰਿਵਾਰ ਦੀ ਇੱਜ਼ਤ ਕਰਨ ਲੱਗ ਗਿਆ। ਹਰ ਕੰਮ ਆਪਣੇ ਪਾਪਾ ਦੀ ਇਜਾਜ਼ਤ ਲੈ ਕੇ ਕਰਦਾ। ਰਵੀ ਨੇ ਪੂਰੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਦੁਕਾਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਨੇਹਾ ਨੂੰ ਬੈਂਕ ਵਿੱਚ ਨੌਕਰੀ ਮਿਲ ਗਈ, ਜਿਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗਿਆ। ਤੇ ਇੱਕ ਸਾਲ ਬਾਅਦ ਰਵੀ ਨੇ ਮੋਬਾਈਲਾਂ ਦਾ ਵੱਡਾ ਸ਼ੋਅਰੂਮ ਖੋਲ੍ਹ ਲਿਆ ਤੇ ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ। ਤੇ ਅਗਲੇ ਸਾਲ ਉਹਨਾਂ ਦੇ ਘਰ ਪੁੱਤਰ ਦਾ ਜਨਮ ਹੋਇਆ। ਸੁਰਜਣ ਸਿੰਘ ਤੇ ਉਹਨਾਂ ਦੀ ਘਰਵਾਲੀ ਮਨਜੀਤ ਕੌਰ ਆਪਣੀ ਬੇਟੀ ਦੇ ਵਿਆਹ ਲਈ ਇੱਕ ਚੰਗਾ ਘਰ ਪਰਿਵਾਰ ਭਾਲ ਰਹੇ ਸੀ ਤੇ ਉਹਨਾਂ ਨੇ ਆਪਣੇ ਘਰ ਨੂੰ ਵੇਚਣ ਦਾ ਫੈਸਲਾ ਕਰ ਲਿਆ। ਪਰ ਉਹਨਾਂ ਨੂੰ ਚਿੰਤਾ ਸੀ ਕਿ ਘਰ ਵੇਚਣ ਤੋਂ ਬਾਅਦ ਉਹਨਾਂ ਦਾ ਬੇਟਾ ਤੇ ਘਰਵਾਲੀ ਨਾਲ ਉਹ ਕਿੱਥੇ ਰਹੇਗਾ। ਗੁਰਦਿਆਲ ਜੀ, ਜੋ ਇੱਕ ਬਹੁਤ ਚੰਗੇ ਇਨਸਾਨ ਸੀ, ਉਹਨਾਂ ਨੇ ਸੁਰਜਣ ਸਿੰਘ ਦੀ ਪਰੇਸ਼ਾਨੀ ਨੂੰ ਸਮਝਿਆ, ਉਹਨਾਂ ਦੀ ਸਮੱਸਿਆ ਨੂੰ ਸੁਣਿਆ ਤੇ ਆਪਣੀ ਨੂੰਹ ਦੇ ਰੂਪ ਵਿੱਚ ਨੇਹਾ ਨੂੰ ਘਰ ਲੈ ਕੇ ਜਾਣ ਦਾ ਫੈਸਲਾ ਕਰ ਲਿਆ। ਉਹਨਾਂ ਨੂੰ ਕਿਹਾ ਕਿ ਉਹ ਨੇਹਾ ਦਾ ਵਿਆਹ ਆਪਣੇ ਪੁੱਤਰ ਰਵੀ ਨਾਲ ਕਰਨਗੇ, ਨਾ ਕੋਈ ਦਾਜ ਦਹੇਜ ਲੈਣਗੇ। ਸੁਰਜਣ ਸਿੰਘ ਤੇ ਉਹਨਾਂ ਦੀ ਘਰਵਾਲੀ ਨੇ ਉਹਨਾਂ ਦੀ ਇਸ ਗੱਲ ਨਾਲ ਸਹਿਮਤੀ ਜਤਾਈ ਤੇ ਨੇਹਾ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ। ਤੇ ਨੇਹਾ ਦਾ ਵਿਆਹ ਰਵੀ ਨਾਲ ਹੋ ਗਿਆ। ਨੇਹਾ ਇੱਕ ਸੁਲਝੀ ਹੋਈ ਲੜਕੀ ਸੀ ਤੇ ਉਸਨੇ ਆਪਣੇ ਨਵੇਂ ਘਰ ਵਿੱਚ ਜਲਦੀ ਹੀ ਆਪਣੀ ਜਗ੍ਹਾ ਬਣਾ ਲਈ ਸੀ। ਇਸੇ ਤਰ੍ਹਾਂ ਬਿਨਾਂ ਦਾਜ ਤੋਂ ਆਈ ਕੁੜੀ ਨੇ ਆਪਣੇ ਪਤੀ ਨੂੰ ਸਹੀ ਰਸਤੇ ਤੇ ਲਿਆਂਦਾ ਤੇ ਅੱਜ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਿਹਾ ਹੈ।
ਇਸ ਕਹਾਣੀ ਵਿੱਚ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਪਰਿਵਾਰ ਵਿੱਚ ਸੰਬੰਧਾਂ ਨੂੰ ਮਜ਼ਬੂਤ ਬਣਾਉਣ ਦੇ ਲਈ ਵਿਸ਼ਵਾਸ, ਸਮਝਦਾਰੀ ਤੇ ਸਹਿਯੋਗ ਦੀ ਜ਼ਰੂਰਤ ਹੁੰਦੀ ਹੈ। ਨੇਹਾ ਤੇ ਰਵੀ ਦੀ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਗਲਤੀਆਂ ਨੂੰ ਸੁਧਾਰਨ ਦਾ ਮੌਕਾ ਹਮੇਸ਼ਾ ਮਿਲਦਾ ਹੈ ਤੇ ਪਰਿਵਾਰ ਨਾਲ ਮਿਲ ਕੇ ਅਸੀਂ ਕਿਸੇ ਵੀ ਚੁਣੌਤੀ ਦਾ ਸਾਹਮਣਾ
ਕਰ ਸਕਦੇ ਹਾਂ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਨਾ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ
ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।